ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਝੋਨੇ ਦੀ ਪਨੀਰੀ ਤੇ ਬਣਾ ਰਹੇ ਹਾਂ। PAU ਸਿਫਾਰਸ਼ ਕਰਦੀ ਹੈ ਕਿ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਦੀ ਪਨੀਰੀ 25 ਤੋਂ 30 ਦਿਨ ਦੀ ਲਾਓ ਅਤੇ ਦਰਮਿਆਨੇ ਟਾਈਮ ਵਾਲੀਆਂ ਕਿਸਮਾਂ ਦੀ ਪਨੀਰੀ 30 ਤੋਂ 35 ਦਿਨ ਦੀ ਲਾਓ। ਪਰ ਬਹੁਤ ਸਾਰੀਆਂ ਜ਼ਮੀਨਾਂ ਐਸੀਆਂ ਹਨ ਜਿਨ੍ਹਾਂ ਦੇ ਵਿੱਚ ਇੰਨੇ ਘੱਟ ਸਮੇਂ ਦੇ ਵਿੱਚ ਪਨੀਰੀ ਤਿਆਰ ਨਹੀਂ ਹੁੰਦੀ। ਉਹਨਾਂ ਦੇ ਵਿੱਚ 35 ਤੋਂ 40 ਦਿਨ ਦੀ ਟਾਈਮ ਲੱਗ ਜਾਂਦਾ ਪਨੀਰੀ ਵਾਸਤੇ। ਆਪਾਂ ਅੱਜ ਉਹਨਾਂ ਖੇਤਾਂ ਦੀ ਹੀ ਗੱਲ ਕਰਨੀ ਹੈ ਵੀ ਕਿਉਂ ਪਨੀਰੀ ਤਿਆਰ ਹੋਣ ਦੇ ਲਈ ਜ਼ਿਆਦਾ ਟਾਈਮ ਲੈਂਦੀ ਹੈ। ਇਹ ਉਹ ਜ਼ਮੀਨਾਂ ਹੁੰਦੀਆਂ ਹਨ ਜਿਨ੍ਹਾਂ ਦੇ ਵਿੱਚ ਲੂਣਾਂ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਨ੍ਹਾਂ ਦਾ pH 9 ਦੇ ਨੇੜੇ ਤੇੜੇ ਹੁੰਦਾ ਹੈ ਅਤੇ ਜੈਵਿਕ ਮਾਦਾ 0.4 ਤੋਂ ਘੱਟ ਹੁੰਦਾ ਹੈ। ਉਹਨਾਂ ਜ਼ਮੀਨਾਂ ਦੀ ਸਮਰੱਥਾ ਮਿੱਟੀ ਦੇ ਵਿੱਚੋਂ ਖਾਦਾਂ ਲੈਣ ਦੀ ਘੱਟ ਜਾਂਦੀ ਹੈ, ਜਾਂ ਜਿੱਥੇ ਮਾੜੇ ਪਾਣੀ ਲੱਗਦੇ ਹਨ, 2 ਜਾਂ 3 ਨੰਬਰ, ਉਹਨਾਂ ਖੇਤਾਂ ਦੇ ਵਿੱਚ ਪਨੀਰੀ ਆਮ ਵਾਹਣਾਂ ਦੇ ਨਾਲੋਂ ਇੱਕ ਹਫ਼ਤਾ ਲੇਟ ਤਿਆਰ ਹੁੰਦੀ ਹੈ। ਇਹੋ ਜਿਹੀਆਂ ਜ਼ਮੀਨਾਂ ਵਾਲੇ ਪੰਜਾਬ ਦੇ 4 ਤੋਂ 5 ਜ਼ਿਲ੍ਹੇ ਆਉਂਦੇ ਹਨ। ਉਹਨਾਂ ਜ਼ਮੀਨਾਂ ਦੇ ਮਿੱਟੀ ਟੈਸਟ ਕਰਾਉਣੇ ਬਹੁਤ ਜ਼ਰੂਰੀ ਹਨ। ਟੈਸਟ ਦੇ ਆਧਾਰ ਤੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਆਪਣੀ ਜ਼ਮੀਨ ਦੇ ਵਿੱਚ ਕਿਹੜੀਆਂ ਖਾਦਾਂ ਦੀ, ਤੱਤਾਂ ਦੀ ਘਾਟ ਹੈ। ਜੋ ਰਿਪੋਰਟ ਆਪਾਂ ਸਕਰੀਨ ਤੇ ਦਿਖਾ ਰਹੇ ਹਾਂ, ਉਹ ਆਪਣੇ ਖੇਤ ਦੀ ਮਿੱਟੀ ਟੈਸਟ ਹੋਈ ਹੈ। ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਖਾਰੀ ਅੰਗ 8.59 ਹੈ। ਉਹਨਾਂ ਭਾਵੇਂ ਠੀਕ ਲਿਖਿਆ ਹੈ, ਪਰ ਅਜਿਹੀਆਂ ਜ਼ਮੀਨਾਂ ਨੂੰ ਵਧੀਆ ਨਹੀਂ ਮੰਨਿਆ ਜਾਂਦਾ। ਇਸ ਜ਼ਮੀਨ ਦੇ ਵਿੱਚ ਜੈਵਿਕ ਕਾਰਬਨ ਘੱਟ ਹੈ। ਜੈਵਿਕ ਕਾਰਬਨ 0.400 ਤੋਂ ਉੱਪਰ ਹੋਣੀ ਚਾਹੀਦੀ ਹੈ। ਉਪਲਬਧ ਫਾਸਫੋਰਸ ਜ਼ਿਆਦਾ ਹੈ, ਜੋ 9.19 ਕਿਲੋ ਏਕੜ ਦੀ ਹੈ। ਪੋਟਾਸ ਦੀ ਰਿਪੋਰਟ 50 ਕਿਲੋ ਏਕੜ ਦੀ ਹੈ, ਪਰ ਪੂਰਾ ਝਾੜ ਲੈਣ ਦੇ ਲਈ ਪੋਟਾਸ 55 ਕਿਲੋ ਪ੍ਰਤੀ ਏਕੜ ਚਾਹੀਦੀ ਹੁੰਦੀ ਹੈ। ਬਾਕੀ ਹੋਰ ਸਾਰੇ ਤੱਤਾਂ ਦੀ ਬਹੁਤਾਤ ਹੈ, ਪਰ ਇਸ ਵਾਹਣ ਦੇ ਵਿੱਚ ਆਪਾਂ ਨੂੰ ਨਾਈਟ੍ਰੋਜਨ ਅਤੇ ਪੋਟਾਸ ਜ਼ਿਆਦਾ ਪਾਉਣ ਦੀ ਸਿਫਾਰਸ਼ ਕੀਤੀ ਗਈ ਹੈ। ਇਹੋ ਜਿਹੇ ਖੇਤਾਂ ਦੇ ਵਿੱਚ ਆਪਾਂ ਜੇਕਰ ਪਨੀਰੀ ਲਾਉਣੀ ਹੈ ਤਾਂ ਹਰੀਆਂ ਖਾਦਾਂ ਅਤੇ ਰੂੜੀ ਦੀ ਖਾਦ ਵੱਧ ਤੋਂ ਵੱਧ ਇਸਤੇਮਾਲ ਕਰੀਏ। ਮਾੜੇ ਪਾਣੀਆਂ ਨੂੰ ਕੱਸੀ ਦੇ ਪਾਣੀ ਨਾਲ ਮਿਲਾ ਕੇ ਲਾਈਏ। ਅਜਿਹੇ ਖੇਤਾਂ ਵਿੱਚ ਜ਼ਿੰਕ ਅਤੇ ਲੋਹੇ ਦੀ ਘਾਟ ਆਉਂਦੀ ਹੈ, ਉਹਨਾਂ ਦਾ ਵੀ ਟਾਈਮ ਟਾਈਮ ਤੇ ਛਿੜਕਾਅ ਕਰਦੇ ਰਹੀਏ। ਜੋ ਬੀਜ ਤੇ ਦਵਾਈਆਂ ਲਾਉਣ ਦੀ ਸਿਫਾਰਸ਼ ਕਰਦੀ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਮੈਨਕੋਜੈਬ ਅਤੇ ਕਾਰਬਨਡਾਜ਼ਾਈਮ, ਇਸ ਨੂੰ 1263 ਵੀ ਕਹਿੰਦੇ ਆ। ਇਸ ਨੂੰ 3 ਗ੍ਰਾਮ ਪ੍ਰਤੀ ਕਿਲੋ ਦੇ ਹਿਸਾਬ ਨਾਲ ਬੀਜ ਸੋਧ ਲਵੋ। ਇਹੋ ਜਿਹੀਆਂ ਜ਼ਮੀਨਾਂ ਦੇ ਵਿੱਚ ਲੇਟ ਵੈਰਾਈਟੀਆਂ ਲਾਉਣ ਦੀ ਸਿਫਾਰਸ਼ ਕੀਤੀ ਜਾਂਦੀ ਹੈ, ਜਿਵੇਂ PR 126 ਜਾਂ ਬਾਸਮਤੀ 1509 ਜਾਂ 1692। ਇਹਨਾਂ ਨੂੰ ਲਾਉਣ ਦੇ ਨਾਲ ਖੇਤਾਂ ਨੂੰ ਪਾਣੀ ਘੱਟ ਲਾਉਣ ਦੀ ਲੋੜ ਪੈਂਦੀ ਹੈ। ਦੂਜਾ, 15 ਜੁਲਾਈ ਦੇ ਨੇੜੇ ਤੇੜੇ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ। ਉਸ ਟਾਈਮ ਆਪਾਂ ਇਹੋ ਜਿਹੇ ਖੇਤਾਂ ਦੇ ਵਿੱਚ ਝੋਨਾ ਲਾ ਕੇ ਪੂਰਾ ਝਾੜ ਲੈ ਸਕਦੇ ਹਾਂ। ਕੋਸ਼ਿਸ਼ ਕਰੀਏ ਕਿ ਕੱਦੂ ਨਹਿਰੀ ਪਾਣੀ ਜਾਂ ਮੀਂਹ ਦੇ ਪਾਣੀ ਨਾਲ ਕਰੀਏ, ਉਸ ਦੇ ਨਾਲ ਝੋਨਾ ਵਧੀਆ ਚੱਲ ਪੈਂਦਾ ਹੈ। ਝੋਨਾ ਖੇਤ ਦੇ ਵਿੱਚ ਥੋੜ੍ਹਾ ਸੰਘਣਾ ਵੀ ਲਵਾਈਏ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।